ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਆ 25 ਜਨਵਰੀ ਤੇ ਮੈਂ ਚੱਲਿਆ ਅੱਜ ਕਮਲ ਦੇ ਵਿਆਹ। ਕਮਲ ਵੈਸੇ ਤਾਂ ਮੇਰੀ ਭਤੀਜੀ ਲੱਗਦੀ ਆ, ਪਰ ਮੇਰੇ ਨਾਲੋਂ ਵੱਡੀ ਆ, ਮੇਰੀ ਭੈਣਾਂ ਵਰਗੀ ਆ। ਮੈਂ ਇਹਨੂੰ ਉਹਦੇ ਵਿਆਹ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਗਾ ਤੇ ਪਰਮਾਤਮਾ ਤੰਦਰੁਸਤੀਆਂ ਬਖਸ਼ੇ। ਹੁਣ ਮੈਂ ਤੇ ਮੇਰਾ ਡੈਡੀ ਚੱਲੇ ਆਂਗੇ ਅਸੀਂ ਵਿਆਹ ਦੇ ਉੱਪਰ। ਪਹਿਲਾਂ ਨਾ ਯਾਰ, ਵਿਆਹ ਜਾਣ ਤੋਂ ਪਹਿਲਾਂ ਮੇਰੇ ਨਾਲ ਇੱਕ ਇਨਸੀਡੈਂਟ ਹੋਇਆ। ਮੈਂ ਜਿਹੜੇ ਕੱਪੜੇ ਲੈ ਕੇ ਆਇਆ ਸੀਗਾ, ਮੇਰੀ ਸ਼ਰਟ ਦੀ ਮੈਂ ਪਹਿਲਾਂ ਪਾ ਕੇ ਨਹੀਂ ਦੇਖੀ ਹੈਗੀ। ਉਹ ਸ਼ਰਟ ਮੇਰੀ ਥੋੜ੍ਹੀ ਜਿਹੀ ਵੱਡੀ ਰਹਿ ਗਈ ਤੇ ਮੌਕੇ 'ਤੇ ਫਿੱਟ ਨਹੀਂ ਆਇਆ। ਫਿਰ ਮੈਂ ਡੈਡੀ ਵਾਲੀ ਸ਼ਰਟ ਪਾ ਲਈ ਆ, ਦੇਖੋ ਹੁਣ ਮੇਰੇ ਜਮਾਂ ਫਿੱਟ ਆ। ਤੇ ਟਾਈਮ ਬਹੁਤ ਹੋ ਗਿਆ, 10 ਵੱਜ ਗਏ। ਬਸ ਹੁਣ ਅਸੀਂ ਚੱਲੇ ਹਾਂ, ਜਾ ਕੇ ਤੁਹਾਨੂੰ ਦਿਖਾਉਣਾ ਵਿਆਹ ਦੇ ਵਿੱਚ ਸਾਰਾ ਪ੍ਰੋਗਰਾਮ। ਵਲੌਗ ਐਂਡ ਤੱਕ ਜ਼ਰੂਰ। ਵੀ ਵੀਰੋ, ਮੈਂ ਪਹੁੰਚ ਗਿਆ ਹੁਣ ਹਰਮਨ ਲਵੇ। ਇੱਧਰ ਆ ਮੇਰਾ ਭਾਈ ਹਰਮਨ ਤੇ ਆ ਵੀ ਮੇਰਾ ਭਾਈ ਹੈਗਾ ਨਿੱਕਾ। ਕੀ ਨਾਮ ਤੇਰਾ?
ਹਰਪ੍ਰੀਤ।
ਇਹਦਾ ਨਾਮ ਹਰਪ੍ਰੀਤ ਆ।
ਹਰਿਆਣੇ ਦਾ ਛੋਰਾ ਹੈ।
ਹਾਂ, ਹਰਿਆਣੇ ਦਾ ਛੋਰਾ ਆਇਓ। ਪਹਿਲਾਂ ਨਿੱਕੇ ਹੁੰਦੇ ਬਾਈ ਮੈਂ ਤਾਂ ਛੋਟਾ ਜਿਹਾ ਦੇਖਿਆ ਸੀਗਾ, ਹੁਣ ਐਡਾ ਹੋ ਗਿਆ, ਦੇਖ ਲੈ। ਹਰਮਨ ਨਾਲੋਂ ਵੱਡਾ ਤੂੰ?
ਹਾਂ।
ਹਰਮਨ ਨਾਲੋਂ ਬੜਾ ਹੈਗਾ।
15 ਸਾਲਾਂ ਦਾ।
15 ਸਾਲਾਂ ਦਾ। 13 ਦਾ। ਲਓ ਵੀ ਸਾਡੇ ਮੁੰਡਿਆਂ ਦੀ ਟੌਰ ਚੈੱਕ ਕਰੋ ਅੱਜ।
ਚੈੱਕ ਕਰੋ ਸਾਡੀ ਟੌਰ।
ਦੋਵੇਂ ਜਾਣੇ ਜੱਚਦੇ ਨੇ। ਤੇ ਹੁਣ ਹਰਮਨ ਲਵਾ ਕੇ ਆਊਗਾ ਵਾਲਾਂ ਦੇ ਡਰੈਲ। ਡਰੈਲ ਲਵਾ ਕੇ ਆਵੇਂਗਾ?
ਯਾਰ, ਮੇਰੇ ਤਾਂ ਵਾਲ ਸੈੱਟ ਨੇ, ਇਹਦੇ ਵਾਲਾਂ ਤੇ ਡਰੈਲ ਲਵਾ ਕੇ।
ਨਹੀਂ, ਤੂੰ ਵੀ ਸੈੱਟ ਕਰਾ ਕੇ ਲੈ ਕੇ ਆ, ਵਧੀਆ ਨੀ ਲੱਗ ਰਹੇ ਹੈਗੇ।
ਕਿਉਂ?
ਵਿਚਾਲੋਂ ਜੇ ਚੀਰ ਪੈ
ਉਹ ਮੇਰੇ ਪਤਾ ਕੀ ਆ ਚੀਜ਼ ਚ ਚੱਬ ਪੈ ਜਾਂਦਾ ਵਾਲਾਂ ਤੇ।
ਐਂਜੋ ਲਵਾ।
ਓਏ ਯਾਰ, ਇਹ ਵਾਲ ਥੋੜੇ ਮੇਰੇ ਉਰੇ ਵਾਲ ਥੋੜੇ ਘੱਟ ਨੇਗੇ, ਵਿੱਚ ਨੂੰ ਚੱਬ ਪੈ ਜਾਂਦਾ।
ਲੈ ਵੀ ਆ ਮੁੰਡੇ ਹੋ ਗਏ ਤਿਆਰ ਐ। ਉਹ ਡਰਾਈਵਰ ਆ ਸਾਡਾ ਅੱਜ ਦਾ। ਹੈ ਚਲਾ ਲੇਗਾ?
ਲਾਹੌਰ ਸਾਲਾ।
ਚੱਲ ਬੈਕ ਕਰ ਫਿਰ, ਆ ਜਾ ਦਿਖਾਈਏ ਤੇਰੀ ਵੀਡੀਓ।
ਬੈਕ ਕਰ ਲੈ। ਹਾਂ ਕਰ।
ਡੈਡੀ ਤੋਂ ਪੋਲੀ ਨਾ ਕਰਾ ਲਈ ਸਾਲਿਆ।
ਉਹ ਕਾਣੂ।
ਉਹ ਬਾਈ, ਜਿਹੜਾ ਤੁਸੀਂ ਸਾਹਮਣੇ ਘਰ ਦੇਖ ਰਹੇ ਹੋ ਆਹ, ਇਹ ਮਾਲਦਾਰ ਛੜੇ ਦਾ ਘਰ ਹੈਗਾ, ਜਿੱਥੇ ਸ਼ੂਟਿੰਗ ਹੁੰਦੀ ਆ ਹਨਾ, ਲੁੱਚਾ ਬੁੜਾ ਤੇ ਮਾਲਦਾਰ ਦੀ। ਚੰਦਰ 064 ਪਿੰਡ ਛਾਜਲੀ ਖੜੇ ਆ ਆਪਾਂ। ਕਿੱਥੇ ਖੜਾ?
ਭਾਗੂ ਖੜਾ ਉੱਥੇ।
ਉਹ ਮਰੀ ਜਾਂਦਾ।
ਮਜ਼ਾਕ ਨਹੀਂ, ਸੱਚੀ।
ਹਾਂ ਹਾਂ, ਚੱਲ ਕੇ ਆਈਏ।
ਕੀ?
ਜਾ ਕੇ ਆਈਏ।
ਮਜ਼ਾਕ ਕਰਦਾ।
ਲਓ ਵੀ, ਇਹ ਤੋਂ ਮੋਟਰਸਾਈਕਲ ਫੜੋ ਹੁਣ, ਇਹ ਸਿੱਟਦਾ ਦਾ।
ਲਓ ਜੀ, ਫਿਰ ਆਪਾਂ ਪਹੁੰਚ ਗਏ ਵਿਆਹ ਪੈਲਸ ਦੇ ਵਿੱਚ, ਸਰਦਾਰ ਪੈਲਸ, ਪਿੰਡ ਸ਼ਾਜਲੀ। ਹਾਲੇ ਤੱਕ ਕੋਈ ਨਹੀਂ ਆਇਆ ਸੀਗਾ, ਬਰਾਤ ਹਾਲੇ ਆਈ ਨਹੀਂ ਅਤੇ ਅਸੀਂ ਪਹਿਲਾਂ ਹੀ ਜਾ ਕੇ ਬੈਠ ਗਏ। ਇੱਧਰ ਹਰਮਨ ਅਤੇ ਮੇਰਾ ਚਾਚਾ ਲੱਗ ਗਏ ਪੋਜ਼ ਬਣਾਉਣ, ਕਹਿੰਦੇ ਸਾਡੀਆਂ ਫੋਟੋਆਂ ਖਿੱਚ ਦੇ, ਰੀਲਾਂ ਬਣਾ ਦੇ। ਅੱਜ ਧੁੱਪ ਬਹੁਤ ਵਧੀਆ ਸੀ, ਮੱਠਾ ਮੱਠਾ ਵਿੱਚ ਮਿਊਜ਼ਿਕ ਚੱਲ ਰਿਹਾ, ਬਹੁਤ ਵਧੀਆ ਮਾਹੌਲ ਬਣਿਆ ਹੋਇਆ ਘਰੇ ਅਤੇ ਅਸੀਂ ਪੂਰਾ ਇੰਜੋਏ ਕੀਤਾ ਜੀ ਵਿਆਹ। ਇੱਧਰ ਸਾਡੀ ਇੱਕ ਭੈਣ ਕਮਲ ਪੋਜ਼ ਬਣਾਉਣ ਲੱਗ ਰਹੀ ਹੈ। ਕੈਮਰਾਮੈਨ ਨੇ ਜਿਹੜੇ ਉਹਦੀ ਪ੍ਰੀ ਵੈਡਿੰਗ ਜੋ ਵੀ ਹੁੰਦੀ ਆ, ਉਹ ਸ਼ੂਟ ਕਰਨ ਲੱਗ ਰਹੇ ਨੇ, ਫੋਟੋ ਸ਼ੂਟ, ਅਤੇ ਅਸੀਂ ਖੜ੍ਹੇ ਦੇਖ ਰਹੇ ਸੀ ਜੀ। ਉਸ ਤੋਂ ਬਾਅਦ ਕਰੀਬ 2 ਵਜੇ ਵਾਰੀ ਆਉਂਦੀ ਹੈ ਜੀ ਰਿਬਨ ਕਟਾਈ ਦੀ ਅਤੇ ਬਰਾਤ ਆ ਗਈ। ਬਰਾਤ ਕਾਫੀ ਲੇਟ ਆਈ ਸੀ ਯਾਰ, ਅਸੀਂ ਖੜ੍ਹੇ ਖੜ੍ਹੇ ਨਾ ਅੱਕ ਗਏ ਸੀਗੇ। ਕਰੀਬ 2 ਵੱਜ ਗਏ ਸੀ, 2, 2:15 ਹੋ ਗਏ ਸੀਗੇ ਜਦੋਂ ਬਰਾਤ ਆਈ ਤੀ, ਅਤੇ ਅੱਗੇ ਰਸਮਾਂ ਕਰਦੇ ਹੋਏ ਹੋਰ ਵੀ ਜ਼ਿਆਦਾ ਟਾਈਮ ਲੱਗ ਗਿਆ। ਹੁਣ ਮੈਂ ਤੁਹਾਨੂੰ ਕੋਈ ਕਲਿੱਪਾਂ ਸ਼ੇਅਰ ਕਰਦਾ ਅਤੇ ਤੁਸੀਂ ਉਹ ਕਲਿੱਪਾਂ ਇੰਜੋਏ ਕਰਿਓ।
ਲਓ ਜੀ।
3-0 ਹੁਣ ਪਿੱਛੇ 3-0 ਆ।
ਲੇਟ ਪਹਿਲਾਂ ਹੀ ਬਹੁਤ ਹੈ, ਤਾਂ ਵੀ ਤੁਹਾਨੂੰ
ਯਾਰ ਰੁਪਏ ਤਾਂ ਲੇਟ
ਕਿੰਨਾ ਲੇਟ ਹੈ?
50 ਰੁਪਏ ਤਾਂ ਹੈਗੇ ਦਾ ਯਾਰ ਲੇਟ।
2 ਵੱਜ ਗਏ, ਤੁਸੀਂ ਸਾਨੂੰ 12 ਵਜੇ ਕਿਹਾ ਸੀ, 2 ਘੰਟੇ ਲੇਟ ਹੋ ਗਏ। 2 ਘੰਟੇ ਲੇਟ ਹੋ ਗਏ। 10,000 ਤੋਂ ਪਲੱਸ ਪਲੱਸ ਕਰੀ ਜਾਓ।
ਚਲੋ 51,000 ਨੂੰ ਵਾਸਤੇ। ਹੋਰ ਦੱਸੋ।
ਨਾ, ਹੋਰ ਕੁਝ
ਤੁਸੀਂ ਕਹਿੰਦੇ ਭੈਣਾਂ ਵੀ ਖੜੀਆਂ ਨੇ।
ਨਾ, ਮੈਂ ਤਾਂ ਕੁਝ ਸਾਡੇ ਬੋਲਦੀ ਨਹੀਂ ਹੈਗੀ।
ਅੱਧਾ ਤਾਂ ਸਾਡੇ ਵਾਲਾ, ਅੱਧਾ ਪੂਤਾ ਸਾਡੇ ਵਾਲਾ ਖੜਾ ਇੱਧਰ। ਕੁਛ ਤਾਂ ਲੈਸ ਕਰਾਓ ਤੁਸੀਂ।
ਸਾਡੇ ਵਾਲੇ ਖੜੇ ਨਹੀਂ, ਮਾਮੀ ਉੱਧਰ ਵੀ ਹੈ, ਮਾਮੀ ਇੱਧਰ ਵੀ ਹੈ। ਹੁਣ ਦੇਖ। ਸੀਜ਼ਰ ਦਾ ਖੜ ਜਾ ਵੀਰੇ ਪਹਿਲਾਂ।
ਰੇਸ਼ਮ ਭਾਜੀ, ਕੋਟ ਨੀਚੇ ਕਰਕੇ ਨਾਲ ਹੋ ਜਾਓ, ਨਾਲ ਹੋ ਜਾਓ ਵੀਰੇ, ਹਲਕੇ ਜਿਹੇ ਪਿੱਛੇ। ਮੈਮ ਜੀ, ਇੱਧਰ ਦੇਖਿਓ, ਹਲਕੇ ਜਿਹੇ ਬੈਕ ਹੋ ਜਾਓ ਮੈਡਮ। ਹੈਲੋ ਮੈਮ, ਥੋੜਾ ਸਾਈਡ
ਹਾਲੀ ਪਿੱਛੇ।
ਮੈਮ, ਇਸ ਸਾਈਡ ਵੇਟ ਕਰੋ ਜੀ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ ਵੀਰੇ।
ਓਕੇ ਭਾਈ, ਦੋ ਸੀਜ਼ਰ ਦੋ
ਨਹੀਂ, ਐਵੇਂ ਨਹੀਂ, ਪਿਕ ਕਰਨੀ ਹੈ।
ਨਹੀਂ ਭਾਈ, ਨਾਲ
ਹੈਗੀ ਆ ਉਹਨਾਂ ਦੇ ਲੈ
ਲਈ ਨਾਲ। ਮੈਡਮ ਜੀ ਪਲੀਜ਼, ਮੈਡਮ ਜੀ ਤੁਸੀਂ ਵੀ ਦੇਖ ਲਓ ਹਲਕਾ ਨਾਲ।
ਫੱਟੇ ਨੂੰ
ਇੱਕ ਮਿੰਟ, ਗਿਫਟ ਦਾ ਰਾਮ ਨਾਲ ਗਿਫਟ। ਇੱਕ ਮਿੰਟ ਖੜ ਜਾ ਭਾਈ, ਗਿਫਟ ਦੇ ਦਈਏ। ਇੱਕ ਮਿੰਟ, ਗਿਫਟ ਦੇ ਦਈਏ। ਉਹ ਭਾਈ, ਇੱਕ ਮਿੰਟ, ਗਿਫਟ ਦੇ ਦਈਏ, ਖੜ ਜਾ।
ਮੈਡਮ ਜੀ ਨਾਲ ਹੋ ਜਾਓ ਪਲੀਜ਼, ਤੁਸੀਂ ਵੀ ਨਾਲ ਹੋ ਜਾਓ। ਬਾਈ ਬਾਈ ਸਾਹਿਬ ਨਾਲ।
ਅੱਜ ਦੇ ਇਸ ਖੁਸ਼ੀ ਦੇ ਮੌਕੇ ਤੇ ਗਿੱਲ ਪਰਿਵਾਰ ਤੇ ਲੜਕੀ ਪਰਿਵਾਰ, ਇਹਨਾਂ ਦੋਵਾਂ ਪਰਿਵਾਰਾਂ ਦੇ ਇੱਕ ਨਿੱਕੇ ਜਿਹੇ ਸੱਦੇ ਨੂੰ ਕਬੂਲਦੇ ਹੋਏ ਦੋਵਾਂ ਪਰਿਵਾਰਾਂ ਦੇ ਨਾਲ ਆਪਣੀ ਰਿਸ਼ਤੇਦਾਰੀ, ਪਿਆਰ, ਮੁਹੱਬਤ, ਇਤਫਾਕ ਗੂੜ੍ਹਾ ਕਰਨ ਦੇ ਲਈ, ਗੂੜ੍ਹੀਆਂ ਕੰਧਾਂ ਗੂੜ੍ਹੀਆਂ ਕਰਨ ਦੇ ਲਈ, ਇਹਨਾਂ ਦੀ ਖੁਸ਼ੀ ਨੂੰ ਚਾਰ ਚੰਨ ਲਾਉਣ ਦੇ ਲਈ ਜਿੰਨੇ ਜਿੰਨੇ ਕਦਮ ਤੁਸੀਂ ਆਪਣੇ ਘਰ ਤੋਂ ਲੈ ਕੇ ਇੱਥੇ ਤੱਕ ਚੱਲ ਕੇ ਆਏ ਹੋ, ਇੱਕ ਇੱਕ ਕਦਮ ਤੁਹਾਡਾ ਖਿੜੇ ਮੱਥੇ ਕਬੂਲ। ਨਿੱਘੀ ਮੁਬਾਰਕਬਾਦ ਤੇ ਨਿੱਘੀ ਜੀ ਆਇਆਂ ਨੂੰ ਤੁਹਾਨੂੰ ਸਾਰਿਆਂ ਨੂੰ।
ਗੁਰਪਿਆਰ ਚੱਕ ਦੇ।
ਮੈਡਮ ਜੀ ਇੱਕ ਮਿੰਟ ਵੀਰੇ, ਇੱਕ ਮਿੰਟ ਖੜੋ। ਜਿਨ੍ਹਾਂ ਨੇ ਸ਼ਗਨ ਦਿੱਤਾ ਉਹਨਾਂ ਨੂੰ ਬੁਲਾਓ ਜੀ ਹੁਣ। ਮੈਡਮ ਜੀ ਪਲੀਜ਼। ਇੱਕ ਵਾਰ ਇੱਧਰ ਦੇਖੋ ਮੈਡਮ ਜੀ ਪਲੀਜ਼। ਮੈਡਮ ਨਾਲ ਹੋ ਜਾਓ। ਵੀਰੇ ਦੇਖਿਓ ਸੰਦੀਪ ਭਾਜੀ ਇੱਧਰ ਇੱਕ ਵਾਰ। ਵੀਰੇ ਦੇਖਿਓ, ਕੱਟ ਦੋ ਵੀਰੇ।
ਪਰਤੇ ਪਰਤੇ।
ਸੋਹਣਿਓ, ਬਸ ਪੂਰੀ ਮਿਹਰ ਉਸ ਰੱਬ ਦੀ ਏ।
ਰੀਬਨ ਕਟਾਈ ਦੀ ਰਸਮਾਂ ਤੋਂ ਬਾਅਦ ਰੋਟੀ ਖਾ ਕੇ ਗਾਉਣ ਵਜਾਉਣ ਸ਼ੁਰੂ ਹੋ ਗਿਆ ਜੀ, ਤੇ ਮੈਂ ਮਿਊਜ਼ਿਕ ਆਫ ਹੀ ਕਰੂੰਗਾ ਕਿਉਂਕਿ ਕਾਪੀਰਾਈਟ ਇਸ਼ੂ ਹੋ ਜਾਂਦਾ ਜਾਂ ਮੈਂ ਫਾਸਟ ਫਾਰਵਰਡ ਕਰ ਦੂੰ।
ਪ੍ਰਸਿੱਧ ਪੰਜਾਬੀ ਮਾਡਲ ਮਨਪ੍ਰੀਤ ਸੰਧੂ ਜੀ।
ਮੇਰੀ ਅੱਖ ਰਹਿੰਦੀ ਏ ਤੇਰੀਆਂ ਰਾਹਾਂ ਤੇ, ਉਹ ਥਾਂ ਸਭ ਵਸ ਕੇ ਉਜੜੇ ਲੱਗਦੇ ਨੇ। ਆਪਾਂ ਮਿਲਦੇ ਸੀ ਜਿਹੜੀਆਂ ਥਾਵਾਂ ਤੇ।
ਆ ਬੈਠਾ ਮੇਰਾ ਲਵਪ੍ਰੀਤ ਦੋਸਤ।
ਕਰਦੇ ਨੇ। ਕਬਜ਼ੇ ਲੈਣੇ ਤੀਵੀਆਂ ਦਾ ਕੰਮ ਨਹੀਂ ਹੁੰਦਾ। ਇਹੀ ਤਾਂ ਮੈਂ ਸੋਚ ਰਿਹਾ ਕਿ ਇਹ ਕੰਮ ਤੀਵੀਆਂ ਨੇ ਕਦੋਂ ਕਦਾ ਕਰਨਾ ਸ਼ੁਰੂ ਕਰ ਦਿੱਤਾ।
ਨਜ਼ਰ ਕਮਜ਼ੋਰ ਹੋ ਗਈ ਹੈ ਤੇਰੀ। 6-6 ਫੁੱਟ ਦੇ ਗੱਭਰੂ ਤੈਨੂੰ ਜਨਾਨੀਆਂ ਦਿਸਦੇ ਨੇ, ਹੈਂ? ਜਿੰਨਾ ਬੋਲਦਾ ਓਨੇ ਜੋਗਾ ਲੱਗਦਾ ਤੂੰ ਨਹੀਂ।
ਓਏ, ਜੇ ਆ ਪੰਜਾ ਝੋਟੇ ਦੇ ਮਾਰਾਂ ਤਾਂ ਚਾਰੇ ਲੱਤਾਂ ਧਰਤੀ 'ਚ ਗੱਡ ਦਿਆਂ, ਫਿਰ ਤੇਰੇ ਜਿਹੇ ਟਟਪੂੰਜੀਏ ਦੀ ਤਾਂ ਹੈਸੀਅਤ ਹੀ ਕੀ ਹੈ, ਹੈਂ?
ਮੱਥਾ ਕਾਨੂੰਨ ਦੇ ਨਾਲ ਨਹੀਂ, ਦੁਸ਼ਮਣਾਂ ਦੇ ਨਾਲ ਲਾਈਦਾ ਜੱਟਿਆ। ਤੇ ਜੱਟ ਜ਼ਮੀਨਾਂ ਦੇ ਕਬਜ਼ੇ ਕਚਹਿਰੀਆਂ ਦੀਆਂ ਕਲਮਾਂ ਦੇ ਨਾਲ ਨਹੀਂ, ਹਥਿਆਰਾਂ ਦੇ ਨਾਲ ਲੈਂਦੇ ਨੇ ਓਏ।
ਗੱਲਾਂ ਨਾਲ ਮੈਦਾਨ ਤੇ ਧੱਕੇ ਦਿੱਤਿਆਂ ਪਹਾੜ ਨਹੀਂ ਢਹਿੰਦੇ ਸ਼ੇਰੂ। ਹਥਿਆਰਾਂ ਦੀ ਲੋੜ ਪਈ ਤੇ ਉਹ ਵੀ ਹੱਥ ਆ ਜਾਣਗੇ। ਇਹ ਕੀ ਹੋਇਆ?
ਓਏ ਕੁਝ ਨਹੀਂ ਥਾਣੇਦਾਰਾ, ਬੜੇ ਚਿਰਾਂ ਬਾਅਦ ਸਾਡੇ ਜਾਨੀ ਯਾਰ ਮਿਲੇ ਨੇ। ਓਏ ਅਸੀਂ ਸੋਚਿਆ ਚਾਰ ਪਿਆਰ ਦੀਆਂ ਗੱਲਾਂ ਹੀ ਕਰ ਲਈਏ, ਕਿਉਂਕਿ ਫੇਰ ਇਹਨਾਂ ਨੇ ਬੜੀ ਦੂਰ ਚਲੇ ਜਾਣਾ ਹੈ।
ਤੇਰੇ ਲਈ ਤੇ ਅਸੀਂ ਬਲਦੀ ਚਿਖਾ ਚੋਂ ਵੀ ਉੱਠ ਕੇ ਆ ਜਾਵਾਂਗੇ ਸ਼ੇਰੂ। ਸਾਨੂੰ ਯਾਦ ਕਰੇਂਗਾ ਤੇ ਮੌਤ ਦੇ ਫਰਿਸ਼ਤੇ ਦੀ ਤਰ੍ਹਾਂ ਆਪਣੇ ਸਿਰ ਤੇ ਖੜਾ ਪਾਵੇਂਗਾ ਓਏ।
ਖੋਲ੍ਹ ਘੋੜੀ ਤੇ ਚੱਕ ਬੰਦੂਕ, ਚੱਕ ਕੇ ਚੱਲਣਾ ਓਏ ਡੋਗਰ ਦੀ ਭਾਜੀ ਮੋੜਨ। ਚੱਲ ਸਰਦਾਰ।
ਹੈਂ? ਲਓ ਜੀ, ਹੁਣ ਆਪਾਂ ਇੱਥੇ ਆਏ ਆ ਫੋਟੋਆਂ ਸ਼ੂਟ ਕਰਨ। ਉਰੇ ਡਾਲੇ ਡੂਲੇ ਜਿਹੇ ਧਰ ਰੱਖੇ ਨੇ।
ਫਿਰ ਤੇ ਡੀਜੇ ਚੱਲੂਗਾ।
Thank you so much.
ਤੇ ਜੀ ਫਿਰ ਬਾਕੀ ਦੀਆਂ ਰਸਮਾਂ ਤੋਂ ਬਾਅਦ ਵਾਰੀ ਆਈ ਸ਼ਗਨ ਦੀ। ਇੱਧਰ ਸਾਡੀ ਭੈਣ ਤੇ ਸਾਡੇ ਭਾਜੀ ਬੈਠੇ ਨੇਗੇ। ਸ਼ਗਨ ਲਾਈਨ ਦੇਖ ਲਓ ਤੁਸੀਂ ਕਿੰਨੀ ਲੰਮੀ ਆ। ਤੇ ਭਾਜੀ ਦਾ ਸੁਭਾਅ ਨਾ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਇਹਨਾਂ ਨੇ ਪਹਿਲਾਂ ਵੀ ਮੈਨੂੰ ਹੱਸ ਕੇ ਬੁਲਾਇਆ ਤੇ ਇੱਥੇ ਵੀ ਮੈਨੂੰ ਇਹਨਾਂ ਨੇ ਆ ਕੇ ਨੋਟਿਸ ਕੀਤਾ। ਚਲੋ ਜੀ, ਅੱਗੇ ਕਰਦੇ ਕੰਟੀਨਿਊ। ਫਿਰ ਸ਼ਾਮ ਪੈਣ 'ਤੇ ਇੱਥੇ ਕਪਲ ਡਾਂਸ ਹੋਇਆ, ਭਾਜੀ ਤੇ ਭੈਣ ਕਮਲ ਇੱਥੇ ਡਾਂਸ ਕਰ ਰਹੇ ਸੀਗੇ। ਮੈਂ ਵਿਆਹ ਇੰਜੋਏ ਕਰਿਆ। ਸ਼ਾਮ ਬਹੁਤ ਜ਼ਿਆਦਾ ਹੋ ਗਈ ਸੀ, ਮੈਂ ਦੂਰ ਜਾਣਾ ਸੀਗਾ, ਇਸ ਕਰਕੇ ਫਿਰ ਮੈਂ ਹੁਣ ਜਾ ਰਿਹਾ ਆਪਣੇ ਘਰ ਵੱਲ ਨੂੰ ਵਾਪਸ।
ਲਓ ਜੀ, ਫਿਰ ਹੁਣ ਵਿਆਹ ਹੋ ਗਿਆ ਸਮਾਪਤ ਤੇ ਮੈਂ ਚੱਲਿਆ ਹੁਣ ਘਰ। ਟਾਈਮ ਹੋ ਗਿਆ 7। ਚਲੋ ਹੁਣ ਆਪਾਂ ਚੱਲੀਏ ਘਰ ਨੂੰ ਵਾਪਸ। ਦੇਖ ਲਓ ਮਾਹੌਲ ਬਾਰੇ। ਚਲੋ ਬਾਕੀ ਹੁਣ ਪਹੁੰਚ ਕੇ ਮਿਲਦੇ ਆ। ਆ ਫਿਰ ਮੇਰਾ ਭਾਈ ਆ ਛੋਟਾ, ਠੀਕ ਆ, ਬੰਗ ਦਾ।
ਤੇ ਫਿਰ ਸ਼ਾਮ ਨੂੰ 8 ਵਜੇ ਅਸੀਂ ਘਰ ਪਹੁੰਚ ਕੇ ਵਾਪਸ। ਵਲੌਗ ਕਿਵੇਂ ਦਾ ਲੱਗਿਆ? ਵਲੌਗ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।